ਜਗਜੀਤ ਸਿੰਘ ਡੱਲੇਵਾਲ ਤੋਂ ਸ਼ੁਰੂ ਕਰਨੀ ਆਪਾਂ। ਕਿਸਾਨਾਂ, ਮਜ਼ਦੂਰਾਂ, ਵਪਾਰੀਆਂ ਤੇ ਪੰਜਾਬ ਪੰਜਾਬੀ ਦੀ।
ਹੈਲੋ। ਹੈਲੋ। ਹਾਂਜੀ ਬਾਈ ਜੀ, ਕੀ ਨਾਂ ਜੀ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮਹਿੰਦਰ ਸਿੰਘ ਬੀ ਏ ਜਗਰਾਉਂ। ਮੈਂ ਇੱਕ ਸੇਵਾਦਾਰ ਹਾਂ ਸੇਰੇ ਪੰਜਾਬ ਖਾਲਸਾ ਦਲ ਦਾ।
ਜੀ।
ਅੱਜ ਦੀ ਜੋ ਵੀਡੀਓ ਹੈ, ਇਹ ਸ਼ਹੀਦਾਂ ਦੇ ਸਮਰਪਿਤ ਪੰਦਰਵਾੜੇ ਨੂੰ ਹੈ।
ਜੀ।
ਜੋ ਕਿ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਨੂੰ ਸ਼ੁਰੂ ਕਰਕੇ ਖਾਲਸਾ ਰਾਜ ਦੀ ਨੀਂਹ ਧਰੀ ਸੀ।
ਜੀ।
ਮੈਂ ਪੰਜਾਬ, ਪੰਜਾਬੀ ਅਤੇ ਪੰਜਾਬੀਅਤ, ਕਿਸਾਨਾਂ, ਮਜ਼ਦੂਰਾਂ, ਵਪਾਰੀਆਂ ਤੇ ਹਰ ਧਰਮ ਦੇ ਪੰਜਾਬੀ ਨੂੰ ਇਸ ਪੰਦਰਵਾੜੇ ਦੀਆਂ ਨੂੰ ਸਮਰਪਿਤ ਇਹ ਵੀਡੀਓ ਕਰ ਰਿਹਾ ਹਾਂ।
ਜੀ।
ਗੱਲ ਸ਼ੁਰੂ ਹੁੰਦੀ ਆ ਕਿਸਾਨਾਂ ਦੀ। ਅੱਜ ਪੰਜਾਬ ਵਿੱਚ ਹਰ ਜਗ੍ਹਾ ਧਰਨੇ, ਮੁਜ਼ਾਹਰੇ, ਮੋਰਚੇ ਲੱਗ ਰਹੇ ਨੇ।
ਜੀ ਬਾਈ ਜੀ।
ਔਰ ਮੁੱਖ ਕੰਮ ਕਿਸਾਨਾਂ ਦਾ ਮਸੀਹਾ ਜਗਜੀਤ ਸਿੰਘ ਡੱਲੇਵਾਲ, ਜੀ, ਜੋ ਅੱਜ ਬਹੁਤ ਲੰਬੇ ਸਮੇਂ ਤੋਂ 27-28 ਦਿਨ ਤੋਂ ਮਰਨ ਵਰਤ ਤੇ ਬੈਠਾ ਹੈ, ਉਹਨਾਂ ਨੂੰ, ਉਹਨਾਂ ਦੇ ਸਾਥੀ ਸਰਵਣ ਸਿੰਘ ਪੰਧੇਰ ਨੂੰ ਅਪੀਲ ਕਰਦਾ ਹਾਂ ਔਰ ਵੀਡੀਓ ਰਾਹੀਂ ਜਲਦੀ ਤੋਂ ਜਲਦੀ ਜੇ ਇਹ ਵੀਡੀਓ ਸੁਣਦੇ ਆ ਤਾਂ ਜਗਜੀਤ ਸਿੰਘ ਡੱਲੇਵਾਲ ਜੀ ਦਾ ਮਰਨ ਵਰਤ ਲਵਾਇਆ ਜਾਵੇ, ਤਾਂ ਜੋ ਉਹਨਾਂ ਦੀ ਸਿਹਤ ਦੀ ਰਾਖੀ ਕੀਤੀ ਜਾਵੇ।
ਬਾਈ ਜੀ, ਇੱਕ ਗੱਲ ਹੈਗੀ ਆ, ਤੁਹਾਡੀ ਗੱਲ ਨਾਲ ਸਹਿਮਤ ਹਾਂ ਅਸੀਂ। ਇੱਕ ਜਿਹੜੇ ਜਥੇਬੰਦੀਆਂ ਕਹਿ ਰਹੀਆਂ ਨੇ ਜਿਵੇਂ ਜਿਹੜੇ ਜਗਜੀਤ ਸਿੰਘ ਡੱਲੇਵਾਲ ਆ, ਇਹ ਸਾਨੂੰ ਪੁੱਛ ਕੇ ਬੈਠੇ ਨੇ ਜੀ, ਇਹ ਆਵਾਜ਼ ਨੂੰ ਆਪਣੀ ਨੂੰ ਬੁਲੰਦ ਕਰ ਰਹੇ ਆ, ਇਹਦੇ ਸੰਬੰਧ 'ਚ ਕੀ ਕਹੋਗੇ ਜੀ?
ਜਿਹੜੀਆਂ ਜੀ ਕਿਸਾਨ ਅੰਦੋਲਨ 1 ਦੇ ਵਿੱਚ ਦਿੱਲੀ ਮੋਰਚੇ ਦੇ 30-32 ਜਥੇਬੰਦੀਆਂ ਦੇ ਆਗੂ ਬੈਠੇ ਸੀ, ਜਿਨ੍ਹਾਂ ਵਿੱਚ ਰਾਜੇਵਾਲ ਸਾਹਿਬ, ਮਨਜੀਤ ਰਾਏ, ਰੁਲਦੂ ਸਿੰਘ ਮਾਨਸਾ, ਲੱਖੋਵਾਲ, ਜੋਗਿੰਦਰ ਸਿੰਘ ਉਗਰਾਹਾਂ ਆਦਿ।
ਜੀ। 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 ਜੀ।
ਇਹ ਸਾਰੇ ਕੇਂਦਰ ਸਰਕਾਰ ਦੇ ਟੱਟੂ ਹਨ।
ਜੀ।
ਔਰ ਇਹ ਕਿਸਾਨ ਅੰਦੋਲਨ ਦੇ ਨਹੀਂ। ਮੈਂ ਪੂਰੇ ਪੰਜਾਬ ਦੇ ਕਿਸਾਨਾਂ ਨੂੰ ਹੱਥ ਜੋੜ ਕੇ ਅਪੀਲ ਕਰਦਾ ਹਾਂ, ਜੀ, ਕਿ ਇਹਨਾਂ ਦਾ ਪਿੱਛਾ ਛੱਡ ਕੇ, ਇਹ ਚਾਪਲੂਸੀ ਕੇਂਦਰ ਦੀ ਕਰਦੇ ਹਨ, ਇਹਨਾਂ ਦਾ ਪਿੱਛਾ ਛੱਡ ਕੇ ਮੁੱਖ ਤੌਰ ਤੇ ਪੰਜਾਬ ਦੇ ਮਸੀਹਾ ਜਗਜੀਤ ਸਿੰਘ ਡੱਲੇਵਾਲ ਦੇ ਸਾਥ ਖੜ੍ਹੇ ਹੋ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਦੀ ਗੱਲ ਕਰ ਸਕੀਏ।
ਜੀ।
ਇਸ ਦੇ ਨਾਲ ਮੈਂ ਇੱਕ ਗੱਲ ਹੋਰ ਵੀ ਕਹਿਣੀ ਚਾਹੁੰਦਾ ਹਾਂ।
ਜੀ।
ਪੂਰੇ ਪੰਜਾਬ ਦੇ ਵਾਸੀਆਂ ਨੂੰ, ਜੇ ਪੰਜਾਬ ਦਾ ਸੀਐਮ ਭਗਵੰਤ ਮਾਨ ਜੀ ਅਤੇ ਭਾਰਤ ਦੇ ਪੀਐਮ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਕਾਫੀ ਲੰਬੇ ਸਮੇਂ ਤੋਂ ਕਿਸਾਨਾਂ ਦੀਆਂ ਮੰਗਾਂ ਨੂੰ ਅਣਗੌਲਾ ਕਰ ਰਹੇ ਨੇ।
ਜੀ।
ਮੈਂ ਵਾਅਦਾ ਕਰਦਾ ਵਾਂ ਜਗਜੀਤ ਸਿੰਘ ਡੱਲੇਵਾਲ ਪੰਧੇਰ ਜੀ ਨੂੰ, ਜਗਜੀਤ ਸਿੰਘ ਡੱਲੇਵਾਲ ਜੀ ਦਾ ਮਰਨ ਵਰਤ ਲਵਾਓ।
ਜੀ।
ਔਰ ਮੈਂ ਵਾਅਦਾ ਕਰਦਾ ਵਾਂ ਕਿ ਮੋਦੀ ਔਰ ਭਗਵੰਤ ਮਾਨ ਜੀ ਤੁਹਾਡੇ ਚਰਨਾਂ 'ਚ ਖਨੌਰੀ ਬਾਰਡਰ ਤੇ ਨਾ ਆਉਣ ਤਾਂ ਮੈਂ ਝਾਂਸੀ ਚੌਂਕ ਜਗਰਾਉਂ ਦੇ ਵਿੱਚ ਖੜ੍ਹ ਕੇ ਧੌਣ ਲਹਾ ਦੇਵਾਂਗਾ।
ਜੀ।
ਇਸ ਲਈ ਮੈਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾ ਹਾਂ ਕਿ ਇੱਕ ਹੋਣ ਦੀ, ਇੱਕ ਮੁੱਠ ਹੋਣ ਦੀ ਲੋੜ ਆ।
ਜੀ।
ਜੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਇਸ ਸ਼ਹੀਦੀ ਪੰਦਰਵਾੜੇ ਦੇ ਵਿੱਚ ਸਿੱਖ ਕੌਮ ਦੀ ਅਗਵਾਈ ਅਤੇ ਖਾਲਸਾ ਰਾਜ ਦੀ ਨੀਂਹ ਧਰੀ ਗਈ ਸੀ, ਉਸ ਨੂੰ ਅੱਜ ਉਜਾਗਰ ਕਰਨ ਲਈ ਸਾਨੂੰ ਅੱਗੇ ਆਉਣ ਦੀ ਲੋੜ ਹੈ।
ਜੀ। ਜੀ। ਜੀ।
ਇਸ ਕਰਕੇ ਇਸ ਤੋਂ ਬਾਅਦ ਆਪਾਂ ਥੋੜ੍ਹੀਆਂ ਜਿਹੀਆਂ ਗੱਲਾਂ ਇਹਨਾਂ ਸਿਆਸੀ ਪਾਰਟੀਆਂ ਦੀ ਵੀ ਕਰ ਲੈਂਦੇ ਹਾਂ।
ਜੀ।
ਅੱਜ ਸੁਖਬੀਰ ਸਿੰਘ ਬਾਦਲ ਜੀ
ਜੀ।
ਨੂੰ ਤਨਖਾਹ ਲੱਗੀ ਤਾਂ ਉਹਨਾਂ ਨੇ ਚਾਰ ਜਿਮਨੀ ਚੋਣਾਂ ਛੱਡ ਦਿੱਤੀਆਂ।
ਜੀ। ਜੀ।
ਔਰ ਸ਼ਹੀਦੀ ਪੰਦਰਵਾੜੇ ਦੇ ਵਿੱਚ ਇਹਨਾਂ ਨੇ ਖਾਲਸਾ ਰਾਜ ਦੀ ਸਿੱਖ ਕੌਮ ਦੀ ਨੁਮਾਇੰਦਗੀ ਕਰਨ ਵਾਲੇ ਇੱਕ ਕੁਰਸੀ ਦੀ ਲਾਲਚ ਖਾਤਰ ਪੰਦਰਵਾੜੇ ਸ਼ਹੀਦੀ ਨੂੰ, ਸ਼ਹੀਦੀ ਦਿਵਸ ਨੂੰ ਭੁੱਲ ਕੇ ਇਹਨਾਂ ਨੂੰ ਨਗਰ ਨਿਗਮ ਦੀਆਂ ਚੋਣਾਂ ਵਿੱਚ ਖੜ੍ਹਾ ਹੋਣਾ ਜ਼ਰੂਰੀ ਸਮਝਿਆ।
ਜੀ। ਜੀ। ਜੀ।
ਜਦ ਕਿ ਇਹ ਕਹਿੰਦੇ ਅਸੀਂ ਸਿੱਖ ਕੌਮ ਦੀ ਅਗਵਾਈ ਕਰਦੇ ਹਾਂ ਔਰ ਸਿੱਖਾਂ ਦੀ ਖਾਤਰ ਲੜਦੇ ਮਰਦੇ ਹਾਂ।
ਜੀ।
ਇਹ ਤਾਂ ਸਿਰਫ ਸ਼ੋਸ਼ੇਬਾਜ਼ੀ ਆ।
ਜੀ ਬਾਈ।
ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਸਮਝਣ ਦੀ ਲੋੜ ਆ, ਜ਼ੀਰੋ ਹੋ ਚੁੱਕੇ ਆ, ਜ਼ੀਰੋ ਹੀ ਰਹਿਣਗੇ।
ਜੀ।
ਔਰ ਅੱਜ ਪੰਜਾਬ ਦੇ ਵਿੱਚ ਝਾੜੂ ਵਾਲਿਆਂ ਦੀ ਸਰਕਾਰ ਆ।
ਜੀ।
ਬੜੇ ਵੱਡੇ ਵੱਡੇ ਵਾਅਦੇ ਕਰਦੇ ਆ।
ਜੀ।
ਦਰੀਆਂ ਨਹੀਂ ਵਿਛਣ ਦੇਵਾਂਗੇ, ਮੋਰਚੇ ਨਹੀਂ ਲੱਗਣਗੇ, ਧਰਨੇ ਨਹੀਂ ਲੱਗਣਗੇ, ਲੇਕਿਨ ਉਹ ਸਭ ਕੁਝ ਹੋ ਰਿਹਾ, ਭਗਵੰਤ ਮਾਨ ਜੀ ਸੁੱਤੇ ਪਏ ਆ।
ਜੀ।
ਇਹ ਇੱਕ ਹਵਾ ਦਾ ਬੁਲਬੁਲਾ ਸੀ।
ਜੀ।
ਆਉਣ ਵਾਲੇ ਸਮੇਂ 'ਚ ਇਸ ਨੇ ਫੁੱਟ ਜਾਣਾ ਵਾ।
ਜੀ।
ਅੱਗੇ ਆ ਜਾਓ, ਕਾਂਗਰਸ ਦੀ ਗੱਲ ਕਰ ਲੈਂਦੇ ਹਾਂ।
ਜੀ।
ਕਾਂਗਰਸ ਨੇ 75 ਸਾਲਾਂ ਦੇ ਵਿੱਚ ਸਿੱਖ ਕੌਮ ਨੂੰ ਲੁੱਟਿਆ ਵੀ ਤੇ ਕੁੱਟਿਆ ਵੀ ਆ।
ਜੀ।
ਲੇਕਿਨ ਉਹਦੇ ਵਿੱਚ ਕੁਛ ਕੁ ਰਾਹਤਾਂ ਛੱਡ ਦਿੰਦੀ ਸੀ ਕਿ ਇਹ ਜਿੰਦਾ ਰਹਿ ਜਾਣ।
ਜੀ। ਜੀ।
ਜਿਸ ਤਰ੍ਹਾਂ ਸਾਡੇ 1955 ਵਿੱਚ ਹਰਿਮੰਦਰ ਸਾਹਿਬ ਤੇ ਹਮਲਾ ਕੀਤਾ, 1984 ਦਾ ਕਤਲੇਆਮ ਦੇਖਿਆ।
ਜੀ।
ਫਿਰ ਵੀ ਇਹਨਾਂ ਨੇ ਸਿੱਖਾਂ ਨੂੰ ਮਲਮ ਲਾਉਣ ਲਈ ਸਾਡੇ ਪ੍ਰਧਾਨ ਮੰਤਰੀ ਲਾ ਕੇ ਸਾਨੂੰ ਗੁੰਮਰਾਹ ਕਰ ਰਹੇ ਆ।
ਜੀ।
ਔਰ ਅੱਜ ਦੀ ਮੌਕੇ ਦੀ ਕੇਂਦਰ ਸਰਕਾਰ ਬੀਜੇਪੀ ਤੇ ਆਰਐਸਐਸ, ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਨੇ ਭਾਰਤ ਦੇ, ਉਹਨਾਂ ਨੇ ਸਿੱਖ ਕੌਮ ਦੀਆਂ ਜੜ੍ਹਾਂ ਨੂੰ ਖੋਖਲਾ ਕਰਨ ਲਈ ਹਰ ਤਰ੍ਹਾਂ ਦਾ ਹੱਥਕੰਡਾ ਅਪਣਾ ਕੇ ਪੰਜਾਬ ਦੇ ਵਿੱਚ ਕੀ ਪੂਰੇ ਭਾਰਤ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਲਾਗੂ ਕਾਨੂੰਨ ਕਰਕੇ ਪੰਜਾਬ ਨੂੰ ਖਤਮ ਕਰਨ ਦਾ ਨਿਸ਼ਚਾ ਕੀਤਾ ਹੋਇਆ।
ਜੀ। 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 ਮਹਿੰਦਰ ਸਿੰਘ ਜੀ, ਤੁਸੀਂ ਸਾਰੀਆਂ ਪਾਰਟੀਆਂ ਨੂੰ ਨਿਖੇਧ ਪਾਰਟੀ
ਦੇਖੋ ਜੀ, ਪਾਰਟੀ ਦੀ ਚੋਣ ਆਉਣ ਵਾਲੇ ਸਮੇਂ ਵਿੱਚ ਅੱਜ ਦੇ ਦੋ ਹੀਰੇ ਨੇ, ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਜੀ ਖਾਲਸਾ
ਜੀ
ਅਤੇ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਬੈਠਾ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ।
ਜੀ।
ਮੈਂ ਇਹਨਾਂ ਦੇ ਸਰਬਜੀਤ ਸਿੰਘ ਖਾਲਸਾ ਜੀ ਨੂੰ ਮਿਲਿਆ ਵਾਂ ਔਰ ਅੰਮ੍ਰਿਤਪਾਲ ਸਿੰਘ ਜੀ ਦੇ ਪਿਤਾ ਤਰਸੇਮ ਸਿੰਘ ਜੀ ਨੂੰ ਮਿਲਿਆ ਵਾਂ।
ਜੀ। ਜੀ।
ਇਹਨਾਂ ਦੋਹਾਂ ਨੂੰ ਬੇਨਤੀ ਕਰਦਾ ਹਾਂ ਕਿ ਇੱਕ ਮੰਚ ਤੇ ਇਕੱਠੇ ਹੋ ਕੇ ਆਓ ਪੰਜਾਬ ਦੀ ਅਗਵਾਈ ਕਰਨ ਲਈ ਇੱਕ ਹੋਈਏ।
ਜੀ। ਜੀ। ਜੀ।
ਇੱਕ ਇਹਨਾਂ ਤੋਂ ਸਭ ਤੋਂ ਵੱਡੀ ਕੌਮ ਦੇ ਕੋਹੇਨੂਰ ਹੀਰਾ ਨਿਹੰਗ ਸਿੰਘ ਜਥੇਬੰਦੀਆਂ, ਜਿਨ੍ਹਾਂ ਵਿੱਚ ਰਾਜਾ ਰਾਜ ਸਿੰਘ ਜੀ ਬਹੁਤ ਵੱਧ ਚੜ੍ਹ ਕੇ ਅਗਵਾਈ ਕਰ ਰਹੇ ਨੇ, ਪਰ ਇਹ ਪੱਥਰ ਬਣ ਕੇ ਘੁੰਮ ਰਹੇ ਨੇ।
ਜੀ। ਜੀ।
ਸਾਨੂੰ ਅਗਵਾਈ ਕਰਨ ਲਈ ਬੰਦਾ ਸਿੰਘ ਬਹਾਦਰ ਵਾਂਗੂ ਅੱਗੇ ਆਉਣ ਦੀ ਲੋੜ ਆ। ਇਹਨਾਂ ਤਿੰਨਾਂ ਜਥੇਬੰਦੀਆਂ ਨੂੰ, ਤਿੰਨਾਂ ਆਗੂਆਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿ ਆਓ ਇੱਕ ਸਰਬਸੰਮਤੀ ਦੀ ਮੀਟਿੰਗ ਬੁਲਾਈਏ, ਜਿਸ ਵਿੱਚ ਆਪਣੇ ਪੰਜਾਬ ਦੀ ਨਵੀਂ ਲੀਹ ਪਾਈਏ ਅਤੇ ਭਾਰਤ ਦੇ ਪ੍ਰਧਾਨ ਮੰਤਰੀ ਤੇ ਪੰਜਾਬ ਦੇ ਸੀਐਮ ਭਗਵੰਤ ਮਾਨ ਨੂੰ ਚਰਨਾਂ ਵਿੱਚ ਬਿਠਾਉਣ ਦੀ ਮੈਂ ਵਾਅਦਾ ਕਰਦਾ ਵਾਂ ਕਿ ਨਾ ਆਉਣ ਤਾਂ ਫਿਰ ਝਾਂਸੀ ਚੌਂਕ ਜਗਰਾਉਂ ਦੇ ਵਿੱਚ ਧੌਣ ਲਹਾਉਣ ਲਈ ਮਨਜ਼ੂਰ ਆ।
ਠੀਕ ਹੈ।
ਅੱਜ ਗੱਲ ਹੋਰ ਇਸ ਤੋਂ ਅੱਗੇ ਗੱਲ ਚੱਲਦੀ ਆ ਕਿ ਜਿਹੜੀਆਂ 32 ਕਿਸਾਨ ਯੂਨੀਅਨ ਦੇ ਆਗੂ ਆ, ਉਹ ਪਹਿਲਾਂ ਵੀ ਆਪਾਂ ਕਹਿ ਚੁੱਕੇ ਆ, ਇਹ ਸਾਰੇ ਸ਼ੋਸ਼ੇਬਾਜ਼ੀ ਆ। ਇਹਨਾਂ ਨੇ ਕਿਸਾਨ ਅੰਦੋਲਨ ਦੇ ਵਿੱਚ ਲੋਕਾਂ ਨੂੰ ਕੁੱਟਿਆ ਵੀ ਹੈ ਤੇ ਲੁੱਟਿਆ ਵੀ ਆ। ਅੱਜ ਇਹ ਅੱਗੇ ਇਸ ਕਰਕੇ ਨਹੀਂ ਆ ਰਹੇ ਕਿਉਂਕਿ ਇਹਨਾਂ ਨੇ ਮੋਦੀ ਔਰ ਤੋਮਰ ਜਿਹੇ ਦੇ ਨਾਲ ਬੈਠ ਕੇ ਦਾਰੂਆਂ ਪੀਤੀਆਂ ਜਾਂ ਕੀ ਕੁਛ ਕੀਤਾ ਜਾਂ ਕੀ ਕੀਤਾ, ਇਹਨਾਂ ਨੇ ਇੱਕ ਹੱਥ ਮਿਲਾਇਆ ਹੋਇਆ ਵਾ। ਅੱਜ ਕਿਸਾਨਾਂ ਨੂੰ, ਪੰਜਾਬ ਦੇ ਮਜ਼ਦੂਰਾਂ ਨੂੰ, ਵਪਾਰੀਆਂ ਨੂੰ ਅਤੇ ਹਰ ਧਰਮ ਦੇ ਪੰਜਾਬੀ ਨੂੰ ਇਸ ਤੇ ਸੋਚਣ ਲਈ ਵਿਚਾਰ ਕਰਨਾ ਪਵੇਗਾ ਕਿ ਇਹਨਾਂ ਤੋਂ ਉੱਪਰ ਉੱਠ ਕੇ ਅੱਜ ਪੰਜਾਬ ਦੀ ਅਗਵਾਈ ਕਰਨ ਵਾਲੇ ਤਿੰਨਾਂ ਆਗੂਆਂ ਨੂੰ ਅੱਗੇ ਆਉਣ ਦੀ ਲੋੜ ਹੈ।
ਜੀ।
ਜਿਸ ਨਾਲ ਭਾਈ ਅੰਮ੍ਰਿਤਪਾਲ ਜੀ ਖਾਲਸਾ ਮੈਂਬਰ ਪਾਰਲੀਮੈਂਟ, ਜੋ ਛੋਟੀ ਜਿਹੀ ਗਲਤੀ, ਗਲਤੀ ਤਾਂ ਹੈ ਨਹੀਂ, ਜੋ ਵੀ ਉਹਨੇ ਕੰਮ ਕੀਤੇ ਵਧੀਆ ਕੀਤੇ, ਲੇਕਿਨ ਉਹਨੂੰ ਇੱਕ NSA ਲਾ ਕੇ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਬੰਦ ਕੀਤਾ ਹੋਇਆ ਵਾ। ਇਹ ਭਾਰਤ ਦੇ ਪ੍ਰਧਾਨ ਮੰਤਰੀ ਨਹੀਂ ਚਾਹੁੰਦੇ, ਨਾ ਹੀ ਭਗਵੰਤ ਮਾਨ ਚਾਹੁੰਦਾ ਵਾ ਕਿ ਇਸ ਨੂੰ ਬਾਹਰ ਕੱਢਿਆ ਜਾਵੇ, ਕਿਉਂਕਿ ਇਹਨਾਂ ਨੂੰ ਪਤਾ ਆਉਣ ਵਾਲਾ ਸਮਾਂ ਖਾਲਸਾ ਰਾਜ ਦੀ ਨੀਂਹ ਧਰਨ ਵਾਲੇ ਇਹ ਤਿੰਨੇ ਸ਼ਖਸ ਹਨ।
ਜੀ।
ਇਸ ਲਈ ਮੈਂ ਫਿਰ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਬੇਨਤੀ ਕਰਦਾ ਵਾਂ ਕਿ ਮੇਰੀ ਇਸ ਵੀਡੀਓ ਨੂੰ ਸੁਣਦੇ ਸਾਰ ਪੰਧੇਰ ਜੀ, ਇਹਨਾਂ ਦਾ ਮਰਨ ਵਰਤ ਤੁੜਵਾਇਆ ਜਾਵੇ ਔਰ ਇਹਦੀ ਸਿਹਤ ਜਾਬਤਾ ਲਈ ਕਾਮਯਾਬੀ ਮੰਨੀ ਜਾਵੇ। ਔਰ ਜੇ ਮੈਂ ਵਾਅਦਾ ਕਰਦਾ ਵਾਂ ਕਿ ਜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਜਿਹੜੇ ਸਾਡੀ ਅਗਵਾਈ ਨੂੰ ਸੁਣਦੇ ਨਹੀਂ, ਉਹ ਤੁਹਾਡੇ ਚਰਨਾਂ ਵਿੱਚ ਨਾ ਆਉਣ ਤਾਂ ਮੈਂ ਝਾਂਸੀ ਚੌਂਕ ਖੜ੍ਹ ਕੇ ਧੌਣ ਲਹਾ ਦੇਵਾਂਗਾ। ਇਸ ਲਈ ਲਾਸਟ ਵਿੱਚ ਇੱਕ ਹੀ ਗੱਲ ਹੋਰ ਕਹਿਣੀ ਚਾਹੁੰਦੇ ਹਾਂ ਕਿ ਜਿੰਨੇ ਬੰਦੀ ਸਿੰਘ ਆ, ਉਹਨਾਂ ਨੇ ਪੰਜਾਬ ਦੀ ਖਾਤਰ ਲੜਾਈ ਲੜੀ ਆ। ਕੇਂਦਰ ਸਰਕਾਰ ਕੌਣ ਆ ਸਾਨੂੰ ਰੋਕਣ ਵਾਲੀ? ਇਸ ਦੀ ਅਗਵਾਈ ਅਕਾਲ ਤਖਤ ਤੋਂ ਸਾਡੀ ਨੁਮਾਇੰਦਗੀ ਸ੍ਰੀ ਅਕਾਲ ਤਖਤ ਦੇ ਜਥੇਦਾਰ ਕਰਨਗੇ। ਅਸੀਂ ਇਹਨਾਂ ਨੂੰ ਮਾਰੀਏ, ਕੁੱਟੀਏ, ਲੁੱਟੀਏ, ਜੋ ਵੀ ਮਰਜ਼ੀ ਆ, ਲੇਕਿਨ ਬੰਦੀ ਸਿੰਘਾਂ ਦਾ ਮਸਲਾ ਪੰਜਾਬ ਦੇ ਹਿੱਤਾਂ ਲਈ ਆ। ਪੰਜਾਬ ਦੇ ਵਿੱਚ ਕੀ ਹੱਲ ਹੋਣਾ ਵਾ, ਇਸ ਦਾ ਮਸਲਾ ਸਾਡਾ ਅਕਾਲ ਤਖਤ ਸਾਹਿਬ ਕਰੂਗਾ। ਔਰ ਆਉਣ ਵਾਲੇ ਸਮੇਂ ਵਿੱਚ ਬੰਦੀ ਸਿੰਘਾਂ ਦੀ ਰਿਹਾਈ, ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਲਈ ਪੰਜਾਬ ਨੂੰ ਇਕਜੁੱਟ ਹੋ ਕੇ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਦੇ ਮਸਲੇ ਹੱਲ ਕਰਵਾਉਣ ਲਈ ਮੈਂ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਹੱਥ ਜੋੜ ਕੇ ਪੁਰਜ਼ੋਰ ਸ਼ਬਦਾਂ 'ਚ ਅਪੀਲ ਕਰਦਾ ਵਾਂ ਕਿ ਮੇਰੀ ਵੀਡੀਓ ਸੁਣਦੇ ਸਾਰ ਪੰਧੇਰ ਜੀ, ਇਹਨਾਂ ਨੂੰ ਮਰਨ ਵਰਤ ਤੋਂ ਉਠਾਓ ਔਰ ਮੋਦੀ ਜੀ ਤੇ ਪ੍ਰਧਾਨ ਸੀਐਮ ਭਗਵੰਤ ਮਾਨ ਜੀ ਤੁਹਾਡੇ ਚਰਨਾਂ ਵਿੱਚ ਨਾ ਆਉਣ ਤਾਂ ਫਿਰ ਮੈਂ ਬੇਨਤੀ ਕਰਦਾ ਕਿ ਝਾਂਸੀ ਚੌਂਕ ਜਗਰਾਉਂ ਦੇ ਵਿੱਚ ਮੈਂ ਆਪਣੀ ਧੌਣ ਲਹਾਉਣ ਲਈ ਤਿਆਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸ।